ਸਕੂਲ ਦੇ ਬੁਨਿਆਦੀ ਢਾਂਚੇ ਦੇ ਵਿਕਾਸ ਵਿੱਚ ਮਦਦ। ਜ਼ਿੰਮੇਵਾਰੀ ਆਪਣੀ ਚੌਥੀ ਜ਼ਿੰਮੇਵਾਰੀ ਹੈ ਜੀ, ਸਕੂਲ ਦੀਆਂ ਸਹੂਲਤਾਂ ਦੇ ਨਿਰਮਾਣ ਕੰਮਾਂ ਦੀ ਜਾਂਚ ਤੇ ਨਿਗਰਾਨੀ ਕਰੋ। ਸਕੂਲ ਸਰੋਵਰ ਕਲਾਸਰੂਮ, ਟਾਇਲਟ, ਬਾਉਂਡਰੀ ਵਾਲ ਅਤੇ ਵਾਟਰ ਫਿਲਟਰ ਅਤੇ ਬਿਜਲੀ ਦੀ ਜਾਂਚ ਕਰੋ। ਜੇ ਮੁਰੰਮਤ ਜਾਂ ਫੰਡ ਦੀ ਲੋੜ ਹੋਵੇ ਤਾਂ ਪੰਚਾਇਤ, ਐਨ ਆਰ I ਜਾਂ ਸਥਾਨਕ ਦਫ਼ਤਰਾਂ ਦੇ ਸਹਿਯੋਗ ਮੰਗੋ। ਮੁਰੰਮਤ ਜਾਂ ਨਿਰਮਾਣ ਕੰਮ ਦੀ ਨਿਗਰਾਨੀ ਕਰੋ ਤਾਂ ਜੋ ਇਹ ਢੰਗ ਨਾਲ ਪੂਰਾ ਹੋਵੇ। ਕਈ ਵਾਰ ਕੀ ਹੁੰਦਾ ਕਿ ਸਾਡੇ ਸਕੂਲਾਂ ਦੇ ਵਿੱਚ ਨਾ ਮੋਟਰ ਖਰਾਬ ਹੋ ਜਾਂਦੀ ਹੈ ਜਾਂ ਕੋਈ ਬਿਜਲੀ ਖਰਾਬ ਹੋ ਜਾਂਦੀ ਹੈ, ਸਾਨੂੰ ਵੀ ਮੌਕੇ ਤੇ ਮਿਸਤਰੀ ਮਿਲਦਾ ਨਹੀਂਗਾ। ਸਰਾਵਾਂ 'ਚ ਵੀ ਪਤਾ ਕੀਤਾ, ਨਹੀਂ ਮਿਲਿਆ, ਕਬਰ ਵਾਲੇ ਤੋਂ ਵੀ ਨਹੀਂ ਮਿਲਿਆ, ਕੱਟੇ ਵਾਲੇ ਤੋਂ ਵੀ ਨਹੀਂ ਮਿਲਿਆ, ਕਿਤੋਂ ਵੀ ਨਹੀਂ ਮਿਲਿਆ ਗਾ। ਉਹ ਇਹ ਕੰਮ ਹੈ, ਹੁਣ ਪਾਣੀ ਦੀ ਸਾਨੂੰ ਲੋੜ ਬੜੀ ਆ, ਪਾਣੀ ਬਿਨਾਂ ਸਾਡਾ ਸਰਦਾ ਨਹੀਂ, ਕਿਉਂਕਿ ਮਿੱਠੇ ਮਿੱਠੇ ਭਾਂਡੇ ਵੀ ਧੋਣੇ ਆ, ਬੱਚਿਆਂ ਨੇ ਵੀ ਪੀਣਾ ਹੈ। ਫਿਰ ਉਸ ਮੌਕੇ ਤੇ ਅਸੀਂ ਤੁਹਾਨੂੰ ਯਾਦ ਕਰਾਂਗੇ, ਠੀਕ ਹੈ ਨਹੀਂ? ਅਸੀਂ ਤੁਹਾਨੂੰ ਯਾਦ ਕਰਾਂਗੇ ਵੀ ਸਾਨੂੰ ਇੱਦਾਂ ਕਰਕੇ ਮਿਸਤਰੀ ਪ੍ਰੋਵਾਈਡ ਕਰਵਾ ਕੇ ਦਿਓ, ਸਾਡਾ ਆਹ ਕੰਮ। ਕਈ ਵਾਰ ਕੀ ਹੁੰਦਾ ਕਿ ਤੁਹਾਡੇ ਐਸਐਮਸੀ ਮੈਂਬਰਾਂ ਦੇ ਵਿੱਚੋਂ ਵੀ ਕੋਈ ਬਿਜਲੀ ਦਾ ਕੰਮ ਕਰਦਾ ਹੁੰਦਾ, ਕੋਈ ਪਲੰਬਰ ਦਾ ਕੰਮ ਕਰਦਾ। ਤੁਸੀਂ ਫਿਰ ਆਪਦੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਾਨੂੰ ਇਸ ਕੰਮ ਵਿੱਚ ਸਹਿਯੋਗ ਦਿਓ, ਸਾਨੂੰ ਮਿਸਤਰੀ ਪ੍ਰੋਵਾਈਡ ਕਰਵਾ ਦਿਓ, ਜਾਂ ਜੇ ਤੁਸੀਂ ਖੁਦ ਕੰਮ ਕਰਦੇ ਹੋ, ਖੁਦ ਪਹਿਲ ਆਧਾਰ 'ਤੇ ਕੰਮ ਸਾਨੂੰ ਕਰਕੇ ਦਿਓ। ਅਸੀਂ ਇਹ ਉਮੀਦ ਹੈ ਤੁਹਾਡੇ ਤੋਂ, ਜ਼ਿੰਮੇਵਾਰੀ ਤੁਹਾਡੇ ਤੋਂ ਬਹੁਤ ਉਮੀਦ ਕਰਦੇ ਆ। ਇਹ ਕਿਉਂ ਜ਼ਰੂਰੀ ਹੈ? ਸੁਰੱਖਿਅਤ ਅਤੇ ਚੰਗੀ ਤਰ੍ਹਾਂ ਸੰਭਾਲਿਆ ਸੰਭਾਲਿਆ ਸਕੂਲ, ਵਿਦਿਆਰਥੀਆਂ ਲਈ ਵਧੀਆ ਸਹੂਲਤਾਂ, ਵਧੀਆ ਹਾਜ਼ਰੀ, ਮਾਪਿਆਂ ਦਾ ਮਜ਼ਬੂਤ ਭਰੋਸਾ। ਇਹ ਆ ਗਈ ਆਪਣੀ ਆਖਰੀ ਜ਼ਿੰਮੇਵਾਰੀ, ਪੰਜਵੀਂ ਜ਼ਿੰਮੇਵਾਰੀ। ਇਹ ਦੋ ਫੋਟੋਆਂ 'ਚ ਕਾਮਨ ਕੀ ਆ, ਸਾਂਝਾ ਕੀ ਆ? ਹਾਂਜੀ, ਹੋਰ ਕੋਈ? ਇਹ ਕਹਿ ਰਿਹਾ ਕਿ ਬੱਚਿਆਂ ਤੋਂ ਪੁੱਛ ਗਿੱਛ ਕਰ ਰਹੇ ਆ, ਸੁਣ ਰਹੇ ਆ, ਫੀਡਬੈਕ ਲੈ ਰਹੇ ਆ। ਹੋਰ ਹੋਰ ਕੋਈ ਕੀ ਸੋਚ ਰਿਹਾ? ਕੋਈ ਇਸ ਤੋਂ ਅਲੱਗ ਸੋਚ ਰਿਹਾ ਹੋਵੇ, ਕੀ ਕਾਮਨ ਹੈ? ਇਹ ਦੋ ਕੌਣ ਬੈਠੇ ਆ? ਕੁੜੀਆਂ। ਇੱਧਰ ਕੌਣ ਬੈਠਾ? ਕੁੜੀਆਂ। ਕੌਣ ਕਾਮਨ ਹੈ? ਕੁੜੀਆਂ। ਇਹ 'ਚ ਕਿਹਦੀ ਗੱਲ ਹੋ ਰਹੀ ਹੈ? ਕੁੜੀਆਂ ਦੀ ਐਜੂਕੇਸ਼ਨ ਤੇ ਸੇਫਟੀ ਬਾਰੇ। ਕੁੜੀਆਂ ਦੀ ਐਜੂਕੇਸ਼ਨ ਤੇ ਸੇਫਟੀ ਬਾਰੇ, ਉਹਨਾਂ ਬਾਰੇ ਗੱਲ ਹੋ ਰਹੀ ਹੈ। ਹੁਣ ਆਪਣੀ ਪੰਜੀ ਜ਼ਿੰਮੇ ਪੰਜਵੀਂ ਜ਼ਿੰਮੇਵਾਰੀ ਕੀ ਬਣਦੀ ਆ? ਲੜਕੀਆਂ ਦੀ ਸਿੱਖਿਆ ਅਤੇ ਸਹਿਯੋਗ ਲਈ। ਲੈਟ ਆ ਗਈ।